ਕਬੂਤਰਾਂ ਵਾਲੀ ਛਤਰੀ ਬਾਈ।
ਅੱਛਾ, ਕਿਹੜਾ ਰੰਗ ਦੀ ਹੈ?
ਰੰਗ
ਇੱਕ ਤਾਂ ਯੈਲੋ ਦਿਖਾ ਦਿਓ ਯਾਰ, ਇੱਕ ਨਾ ਤਾਂ ਹੋਰ।
ਇੱਕ ਹੋਰ ਦਿਖਾ ਦਿਓ ਜੇ ਕੋਈ ਨਵਾਂ ਜਿਹਾ ਹੈਗਾ ਤਾਂ।
ਆਹ ਰੰਗ ਇਹਨਾਂ ਦੇ ਉੱਡਦੇ ਨਹੀਂ, ਆਹ ਰੰਗ ਸਹੀ ਨੇ ਸਾਰੇ। ਆਹ ਖਾਨੇ ਵਾਲੇ, ਜਿਹੜਾ ਮਰਜ਼ੀ ਰੰਗ ਲੈ ਲਓ। ਆਹ ਵੀ ਸੋਹਣਾ ਰੰਗ ਆ। ਆਹ ਬਲੂ।
ਬਾਈ ਨੀਲਾ ਕੱਪੜਾ ਆਪਾਂ ਲਿਆਏ ਘਰੇ ਹਨਾ, ਛਤਰੀਆਂ ਵਾਲਾ। ਹੁਣ ਆਪਾਂ ਸਾਰੀਆਂ ਛਤਰੀਆਂ ਤੇ ਆਹ ਕੱਪੜਾ ਲਾਵਾਂਗੇ, ਤੇ ਇੱਕ ਆਹ ਛਤਰੀ ਤੇ ਵੱਡੀ ਤੇ ਆਪਣੀ, ਤੇ ਇੱਕ ਆਪਣੀ ਪੁਰਾਣੀ ਤੇ ਆਹ ਵੀ ਵੱਡੀ ਛਤਰੀ ਆ, ਇਹਦਾ ਉਧੇੜ ਦਿੰਨੇ ਆਪਾਂ ਕੱਪੜਾ ਆ, ਇਹ ਤੇ ਨੀਲਾ ਲਵਾ ਦਾਂਗੇ। ਤੇ ਇੱਕ ਆਪਣੀ ਛਤਰੀ ਆਹ ਪਈ ਬਾਈ, ਇੱਕ ਇੱਥੇ ਲਾਵਾਂਗੇ। ਇਹ ਥੋੜੀ ਜਿਹੀ ਛੋਟੀ ਆ ਇਹਨਾਂ ਨਾਲੋਂ, ਇੱਕ ਇਹ ਤੇ ਲਵਾ ਦਾਂਗੇ। ਆਹ ਤਿੰਨੇ ਛਤਰੀਆਂ ਤੇ ਨੀਲੇ ਕੱਪੜੇ ਹੋ ਜਾਣਗੇ, ਤੇ ਜਿਹੜੀ ਆ ਚੌਥੀ ਆ, ਇਹ ਤੇ ਨੀਲਾ ਕੱਪੜਾ ਲਾ ਕੇ ਇਹਨੂੰ ਆਪਾਂ ਖੁੱਡੇ ਦੇ ਅੰਦਰ ਲਾ ਦਾਂਗੇ। ਉਹ ਤਿੰਨਾਂ ਨੂੰ ਆਪਾਂ ਲਾ ਦਾਂਗੇ ਬਾਹਰ।
ਦੂਜੇ ਬੱਚੇ ਮਾੜੇ ਮੋਟੇ ਇਹਦੇ ਤੇ ਗਿੱਝੇ ਸੀ, ਹੁਣ ਰੰਗ
ਹੋਰ ਹੁਣ ਰੰਗ ਬਦਲਣਾ ਪਊ ਭੈਣ ਯਾਰ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਮਿੱਤਰੋ, ਠੀਕ ਠਾਕ ਹੋ ਬਈ? ਜਾਨਵਰ ਸੈੱਟ ਨੇ ਸਾਰਿਆਂ ਦੇ? ਤਾਂ ਬਈ ਅੱਜ ਦੀ ਵੀਡੀਓ ਬਹੁਤ ਜ਼ਿਆਦਾ ਇੰਟਰਸਟਿੰਗ ਹੋਣ ਵਾਲੀ ਹੈ, ਕਿਉਂਕਿ ਬਈ ਆਪਾਂ ਲੈਣ ਚੱਲੇ ਆ ਕਬੂਤਰ ਆਪਣੇ ਯਾਰ ਦੋਸਤ ਕੋਲੋਂ। ਉਹਨੇ ਬਈ ਆਪਾਂ ਨੂੰ ਕਬੂਤਰ ਗਿਫਟ ਕਰਨਾ। ਇੱਧਰ ਬਈ ਛਾਤਰੀ ਤੋਂ ਕੱਪੜਾ ਤਾਰ ਲਿਆ ਆਪਣੀ ਤੋਂ, ਪੁਰਾਣੀ ਤੋਂ, ਨਵੀਆਂ ਤੇ ਆਪਣੀਆਂ ਤੇ ਹੈ ਨਹੀਂ ਸੀ ਕੱਪੜੇ। ਆ ਨੀਲਾ ਕੱਪੜਾ ਤੇ ਛਾਤਰੀਆਂ ਇਹ ਆਪਾਂ ਫੜਾ ਜਾਂਦੇ ਆ ਘਰੇ ਜਾਂਦੇ ਜਾਂਦੇ, ਤਾਂ ਉਦੋਂ ਨੂੰ ਬਈ ਕੱਪੜੇ ਸਿਉਂ ਕੇ ਰੱਖ ਦੇਣਗੇ ਘਰ ਦੇ। ਤੇ ਚਲੋ ਹੁਣ ਆਪਾਂ ਚੱਲਦੇ ਆ ਆਪਣੇ ਮਿੱਤਰ ਕੋਲੇ ਕਬੂਤਰ ਲੈਣ। ਆਹ ਕਬੂਤਰ ਲਿਆਂਦਾ ਵੀਰੇ ਆਪਣੇ ਯਾਰ ਦੋਸਤ ਕੋਲੋਂ, ਉਹ ਆਪ ਤਾਂ ਹੈ ਨਹੀਂ ਸੀ ਘਰੇ ਯਾਰ, ਉਹਦੇ ਭਾਈ ਨੇ ਦਿੱਤਾ ਹੈਗਾ, ਨਹੀਂ ਤਾਂ ਵੀਡੀਓ ਵੀ ਸ਼ੂਟ ਕਰ ਲੈਂਦੇ। ਤੇ ਤੁਹਾਨੂੰ ਘਰੇ ਚੱਲ ਕੇ ਦਿਖਾਉਣੇ ਆਪਾਂ ਆਰਾਮ ਨਾਲ। ਹੁਣ ਪਹੁੰਚ ਗਏ ਬਈ ਆਪਾਂ ਲੈ ਕੇ ਕਬੂਤਰ ਨੂੰ। ਬਾਈ ਕਬੂਤਰ ਆਪਾਂ ਲੈ ਕੇ ਘਰੇ ਪਹੁੰਚ ਗਏ ਹਨਾ, ਲਾਲ ਸਿਰਾ ਕਬੂਤਰ ਜਿਹੜਾ ਆਪਾਂ ਨੂੰ ਗਿਫਟ ਆਇਆ ਬਈ। ਤੇ ਮਿੱਤਰੋ ਆਹ ਕਬੂਤਰ ਉਹ ਬਾਈ ਨੇ ਸਪੈਸ਼ਲ ਆਪਾਂ ਨੂੰ, ਆਹ ਕਬੂਤਰ ਸਪੈਸ਼ਲ ਉਹ ਬਾਈ ਨੇ ਆਪਾਂ ਨੂੰ ਤਾਂ ਗਿਫਟ ਕੀਤਾ ਵੀ ਆਪਣੀ ਲਾਲ ਸਿਰੀ ਕਬੂਤਰੀ ਨਾਲ ਇਹਨੂੰ ਮਿਲਾਉਣ ਵਾਸਤੇ, ਕਿਉਂਕਿ ਬਈ ਇਹ ਵੀ ਕਬੂਤਰ ਲਾਲ ਸਿਰਾ ਤੇ ਜੋੜਾ ਇਹਨਾਂ ਦਾ ਜਮਾ ਇੱਕੋ ਜਿਹਾ ਲੱਗੂ। ਤੇ ਮਿੱਤਰੋ ਖੱਟੀਆਂ ਅੱਖਾਂ ਦਾ ਬਈ ਕਬੂਤਰ ਆ, ਤੇ ਲਾਲ ਇਹਦੀ ਨੋਕ ਆ, ਧੌਣ ਵੀ ਇਹਦੀ ਲਾਲ ਆ ਹਨਾ, ਤੇ ਅੱਗੋਂ ਪੋਟੇ ਕੋਲੋਂ ਇਹ ਰੱਤਾ ਗਾ, ਤੇ ਕੁਛ ਇਹਦੇ ਇੱਥੇ ਛਿੰਬ ਨੇ ਹਨਾ ਉੱਤੇ। ਬਾਕੀ ਬਈ ਫਰ ਨਹੀਂ ਹੈਗਾ ਕਬੂਤਰ, ਕੱਟ ਆ ਹਨਾ। ਤੇ ਬਾਕੀ ਮਿੱਤਰੋ ਆ ਪੰਜੇ ਦੇਖ ਲਓ ਹਨਾ ਕਬੂਤਰ ਦੇ, ਆਹ ਦੇਖੋ ਬਈ। ਤੇ ਆਹ ਜਾਲ ਮਿੱਤਰੋ ਆਪਾਂ ਲਿਆਏ ਬਈ ਇੱਧਰ, ਤੇ ਹੁਣ ਤੁਹਾਨੂੰ ਜਾਲ ਦੇ ਵਿੱਚ ਛੱਡ ਕੇ ਦਿਖਾਉਣਾ ਕਬੂਤਰ, ਤੇ ਨਾਲੇ ਤੁਹਾਨੂੰ ਲਾਲ ਸਿਰੀ ਕਬੂਤਰੀ ਛੱਡ ਕੇ ਦਿਖਾਉਣੇ ਆ। ਫਿਰ ਤੁਸੀਂ ਦੱਸੋ ਇਹਨਾਂ ਦਾ ਜੋੜਾ ਕਿਵੇਂ ਲੱਗਦਾਗਾ, ਤੇ ਆਪਾਂ ਜੋੜਾ ਲਾ ਦਈਏ ਇਹਨਾਂ ਦਾ ਕਿ ਨਾ। ਤੇ ਮਿੱਤਰੋ ਇੱਧਰ ਬਈ ਅਮਨ ਨੇ ਕਬੂਤਰੀ ਫੜ ਰੱਖੀ ਆ ਲਾਲ ਸਿਰੀ, ਤੇ ਇਹਨੂੰ ਵੀ ਹੁਣ ਆਪਾਂ ਉਹਦੇ ਕੋਲ ਹੀ ਛੱਡ ਦਿੰਨੇ ਆ ਕਬੂਤਰੀ ਨੂੰ।
ਜਾ ਬਈ ਲਾਲ ਸਿਰੀਏ। ਦੇਖੋ ਬਈ ਮਿੱਤਰੋ, ਆਹ ਕਬੂਤਰੀ ਉਹ ਬਾਈ ਮੇਰੇ ਕੋਲੇ ਕੱਲ ਆਇਆ ਸੀ, ਉਹਨੇ ਆਪਣੀ ਲਾਲ ਸਿਰੀ ਕਬੂਤਰੀ ਦੇਖੀ, ਉਦੋਂ ਕਿਹਾ, ਕਹਿੰਦਾ ਮੇਰੇ ਕੋਲ ਇੱਕ ਕਬੂਤਰ ਬੈਠਾ ਲਾਲ ਸਿਰਾ, ਕਹਿੰਦਾ ਮੈਂ ਉਹ ਦੇਊਂਗਾ ਤੈਨੂੰ, ਲਾਲ ਸਿਰੀ ਨਾਲ ਲਾ ਦੀ। ਤਾਂ ਮਿੱਤਰੋ ਦੇਖੋ ਬਈ ਇਹਨਾਂ ਦਾ ਜੋੜਾ ਹਨਾ ਕਿਵੇਂ ਲੱਗਦਾ ਹੈਗਾ ਤੁਹਾਨੂੰ। ਇਹਨਾਂ ਨੂੰ ਆਪਾਂ ਦੋਨਾਂ ਦੀ ਜੋੜੀ ਮਿਲਾ ਦਈਏ ਕਿ ਨਾ ਹਨਾ। ਜਿਹੜਾ ਆਪਣਾ ਉਹ ਲਾਲ ਕਬੂਤਰ ਆ, ਲਾਲ ਚੀਨਾ, ਉਹ ਉੱਧਰ ਬੈਠਾ, ਤਾਂ ਬਈ ਉਹਦੇ ਨਾਲੋਂ ਜ਼ਿਆਦਾ ਤਾਂ ਮੈਨੂੰ ਇਹਨਾਂ ਦੀ ਜੋੜੀ ਸੋਹਣੀ ਲੱਗੀ ਜਾਂਦੀ ਆ। ਬਾਕੀ ਤੁਸੀਂ ਸਾਰੇ ਜਾਣੇ ਕਮੈਂਟ ਕਰਕੇ ਦੱਸਿਓ ਵੀ ਆਪਾਂ ਨੂੰ ਇਹਨਾਂ ਦੀ ਜੋੜੀ ਲਾਉਣੀ ਚਾਹੀਦੀ ਆ ਜਾਂ ਨਹੀਂ ਲਾਉਣੀ ਚਾਹੀਦੀ। ਕਿਵੇਂ ਲੱਗੀ ਅਮਨ ਤੈਨੂੰ ਕਬੂਤਰੀ? ਸੋਹਣੀ ਆ ਹਨਾ?
ਵਧੀਆ ਜੋੜੀ ਸਹੀ ਬਣੂ ਭੈਣ।
ਘੈਂਟ ਬਣੂਗੀ ਜੋੜੀ ਬਈ। ਦੇਖੋ ਇੱਥੋਂ ਵਧੀਆ ਲੱਗਦਾ ਆ, ਇੱਥੋਂ ਪੂਰੇ ਸੋਹਣੇ ਲੱਗਦਾ ਜੋੜਾ।
ਬੱਚੇ ਵੀ ਮੰਗ ਰਹੇ ਇਹ ਤਾਂ, ਕੋਈ ਲਾਲ ਡੱਬਾ ਕੱਢਦੇ, ਕੋਈ ਹੋਰ ਕੱਢਦੇ ਆ।
ਹਾਂ, ਡੱਬੇ ਵੀ ਕੱਢ ਸਕਦੇ ਆ ਲਾਲ ਡੱਬਾ। ਕਬੂਤਰੀ ਵੀ ਭੈੜੀ ਆ ਹਨਾ ਲਾਲ ਜੀ, ਭੈੜੀ ਆ ਕਬੂਤਰੀ।
ਕਰ ਦੂ ਸੈੱਟ ਤਾਂ 2 ਦਿਨ ਬੰਦ ਰੱਖਿਆ ਕੰਮ।
ਹਾਂ, ਜੋੜੀ ਮਿਲ ਜੂ ਹਨਾ ਛੇਤੀ, 2 ਦਿਨਾਂ ਦੇ ਅੰਦਰ ਅੰਦਰ ਜੋੜੀ ਮਿਲ ਜੂ, ਤੀਜੇ ਦਿਨ ਤੱਕ ਇਹਨਾਂ ਦਾ ਜੋੜਾ ਲੱਗ ਜੂ ਤੇ ਜੋੜਾ ਬਹੁਤ ਜ਼ਿਆਦਾ ਸੋਹਣਾ ਲੱਗੂ ਮਿੱਤਰੋ।
ਜੱਸੀ ਨੂੰ ਇਹਦਾ 63 ਨੰਬਰ ਠੱਲ ਦਾ ਵੀ 63 ਨੰਬਰ ਠੱਲ ਦਾ ਰਾਜ ਕੀ ਹੈ?
63 ਨੰਬਰ ਆ। ਤਾਂ ਬਈ ਜੱਸੀ ਵੀਡੀਓ ਦੇਖੀ ਆ ਨਾ ਬਈ, ਕਮੈਂਟ ਕਰਕੇ ਜਰੂਰ ਦੱਸੀ ਬਈ ਆ ਠੱਲ ਦਾ ਕੀ ਰਾਜ ਆ। ਲੋ ਬਈ ਜੋੜੀ ਆਪਾਂ ਦੁਬਾਰੇ ਫੜ ਲਈ ਵੀਰੇ ਹਨਾ, ਖੱਟੀਆਂ ਅੱਖਾਂ ਵਾਲੀ ਪਿਓਰ ਚਿੱਟੇ। ਤੇ ਪਹਿਲਾਂ ਬਈ ਬਾਹਰ ਕੱਢਤੇ ਸੀ ਜਾਲੀ ਚੋਂ, ਕੱਲ ਬਾਹਰ ਰਹੇ ਨੇ, ਪਰਸੋਂ ਵੀ ਬਾਹਰ ਰਹੇ, ਤੇ ਆਪਾਂ ਹੁਣ ਬਾਹਰ ਨਹੀਂ ਕੱਢਦੇ ਜਿੰਨੇ ਦਿਨ ਇਹਨਾਂ ਦਾ ਜੋੜਾ ਨਹੀਂ ਲੱਗਦਾ। ਛੱਡਣ ਲੱਗਿਆ ਬਈ ਆਪਾਂ ਅੰਦਰ, ਉਤਲੇ ਪਾਸੇ ਛੱਡ ਦਈਏ ਕਿ ਥੱਲੇ ਆਪਣਾ?
ਕਿ ਮਰਜ਼ੀ ਉੱਤੇ ਛੱਡ ਦੇ।
ਚੱਲ ਇੱਥੇ ਮਰਜ਼ੀ ਛੱਡ ਦੇ ਫਿਰ। ਲਓ ਬਈ ਚੱਕੋ ਮਿੱਤਰੋ, ਦੋਨੇ ਛੱਡਤੇ। ਇੱਕ ਆਹ ਜੋੜਾ ਛੱਡਤਾ ਬਈ, ਹੁਣ ਇੱਕ ਆਪਾਂ ਲਾਲ ਸਿਰਿਆਂ ਦਾ ਛੱਡ ਦਿੰਨੇ ਆ। ਇਹਨਾਂ ਨੂੰ ਵੀ ਆਪਾਂ ਹੁਣ 3 ਦਿਨ, ਆਪਾਂ ਜਿੰਨੇ ਦਿਨ ਇਹ ਜੋੜਾ ਨਹੀਂ ਲਾਉਂਦੇ, ਆਪਾਂ ਇਹਨਾਂ ਨੂੰ ਬਾਹਰ ਨਹੀਂ ਕੱਢਦੇ, ਅੰਦਰ ਹੀ ਰੱਖਾਂਗੇ, ਅੰਦਰ ਹੀ ਦਾਣਾ ਪਾਣੀ ਖਵਾਵਾਂਗੇ। ਫੜੀਆਂ ਹੁਣ ਇਹਨੂੰ ਵੀ ਛੱਡ ਦੇ ਅੰਦਰ। ਇੱਕ ਆਹ ਫੜ ਲੈਨੇ ਆ। ਆ ਜਾ ਬਈ, ਤੂੰ ਵੀ ਆ ਜਾ। ਲੋ ਬਈ, ਆ ਲੈ ਬਈ, ਚੱਕੋ ਬਈ, ਦੋਨੇ ਜੋੜੀਆਂ ਅੰਦਰ ਗਈਆਂ ਜਾਲੀ ਦੇ। ਬਾਕੀ ਬਈ ਇੱਧਰ ਬੱਚਾ ਆਪਾਂ ਦੇਖ ਲੈਨੇ ਆ ਹਨਾ, ਆਪਣੀ ਕਬੂਤਰੀ ਦਾ ਬੱਚਾ ਕਿਵੇਂ ਆ ਬਈ। ਤਾਂ ਬਈ ਬੱਚਾ ਬਿਲਕੁਲ ਠੀਕ ਠਾਕ ਆ। ਤਾਰੀ ਲੈ ਸਾਰੀ ਦੇਖ ਲੈਨੇ ਆ। ਆਹ ਜਾਲੀ ਆਪਣੇ ਕੋਲੇ ਇੰਨੀ ਐਕਸਟਰਾ ਪਈ ਆ ਬਈ, ਤੇ ਆਹ ਜਾਲੀ ਨੂੰ ਆਪਾਂ ਆਹ ਖੁੱਡੇ ਦੀ ਇੱਕ ਵਿੰਡੋ ਤੇ ਲਾ ਦਾਂਗੇ, ਇੱਥੋਂ ਫੱਟੇ ਕੱਢ ਦਾਂਗੇ। ਪਿੱਛੇ ਸਰੀਏ ਪਏ ਹੋਏ ਨੇ, ਸਰੀਏ ਉਵੇਂ ਹੀ ਰਹਿਣਗੇ, ਇਕੱਲੇ ਫੱਟੇ ਕੱਢ ਕੇ ਆਪਾਂ ਜਾਲੀ ਪਾ ਦਾਂਗੇ ਤੇ ਇੱਕ ਸਾਈਡ ਬੰਦ ਰੱਖਾਂਗੇ, ਉਹ ਸਾਈਡ ਬੰਦ ਰੱਖਾਂਗੇ, ਇਧਰਲੇ ਪਾਸੇ ਜਾਲੀ ਪਾ ਦਾਂਗੇ, ਹਵਾ ਦੀ ਕ੍ਰੋਸਿੰਗ ਹੋਰ ਵੀ ਵਧੀਆ ਹੋ ਜਾਇਆ ਕਰੂ। ਤਾਂ ਅਸੀਂ ਕਈ ਵਾਰ ਦੇਖਦੇ ਹਾਂ ਬਈ ਸਾਰੇ ਕਬੂਤਰ ਨਾ ਆ ਕੇ ਇੱਥੇ ਬਹਿ ਜਾਂਦੇ ਨੇ ਅੱਗੇ, ਕਿਉਂਕਿ ਉਰੇ ਹਵਾ ਲੱਗਦੀ ਆ ਉਹਨਾਂ ਨੂੰ। ਤਾਂ ਮਿੱਤਰੋ ਜਦੋਂ ਉੱਥੇ ਵੀ ਆਹ ਜਾਲੀ ਪੈ ਗਈ, ਫਿਰ ਸਾਰਾ ਖੁੱਡੇ 'ਚ ਵਧੀਆ ਹਵਾ ਘੁੰਮ ਜਾਇਆ ਕਰੂਗੀ, ਇਹਨਾਂ ਨੂੰ ਲੋੜ ਹੀ ਨਹੀਂ ਅੱਗੇ ਆਉਣ ਦੀ। ਫਿਰ ਕਿੰਨੀ ਕੁ ਅਮਨ ਇਹ ਸਹੀ ਆ ਜੂਗੀ ਪੂਰੀ?
ਇਹ ਮੈਂ ਤਾਂ ਕਹਿਣਾ ਐਵੇਂ ਜਿੱਤੇ ਐਂ ਕਰਨੀ ਪਊਗੀ, ਦੇਖੀ।
ਜੇ ਇਹਦੇ ਵਿੱਚ ਵਿੱਚ ਲਾਉਣੇ ਆਪਾਂ ਤਾਂ ਥੱਲੋਂ ਥੋੜੀ ਟਾਇਲ ਕੇ ਜਿੰਨੀ ਜਗ੍ਹਾ ਰਹੂਗੀ ਐਸ ਲੋਟ ਲਾਉਣੀ ਜੀ, ਇੰਨੀ ਕੁ ਬਚੂਗੀ।
ਹਾਂ, ਅੱਛਾ,
ਉਹ ਇੱਟ ਤੇ ਊਂ ਤਾਂ ਬਰਾਬਰ ਹੀ ਆ ਜੂਗੀ।
ਉਹ ਤਾਂ ਇੱਟ ਦੇ ਬਰਾਬਰ। ਜੇ ਖੜਮੇ ਲੋਟ ਲਾਉਣੇ ਆ,
ਐਸ ਲੋਟ ਆਉਣੇ ਆ, ਫਿਰ ਇੰਨੀ ਫਾਲਤੂ ਚੜਾਅ ਹੋਊ, ਫਿਰ ਵੱਢਣੀ ਪਊ, ਫਿਰ ਇਹ ਅੰਦਰਲੇ ਪਾਸੇ ਲਾਉਣੀ ਪਊ।
ਇਹ ਫਾਲਤੂ ਜਾਲੀ। ਹਾਂ, ਅੰਦਰ ਲੱਗੂ ਹਨਾ।
ਹਾਂ, ਜੇ ਇਹ ਇਸ ਲੋਟ ਲਾਉਣੀ।
ਫਿਰ ਕਿੱਧਰ ਲਾਈਏ ਆਹ ਜਾਲੀ ਜਿਹੜੀ ਵੀ ਇਹਦੇ ਅੰਦਰ ਬਾੜੀਏ ਫੱਟਿਆਂ ਕੋਲੇ ਕਿ ਬਾਹਰਲੇ ਪਾਸੇ ਹੀ ਲਾ ਦਈਏ?
ਜੇ ਅੰਦਰ ਲਾਉਣੀ ਆ ਫਿਰ ਤਾਂ ਐਸ ਲੋਟ ਲਾਉਣੀ ਪਊ।
ਫਿਰ ਕਿਵੇਂ ਲਾਈਏ, ਅੰਦਰ ਲਾਈਏ ਕਿ ਬਾਹਰ ਲਾਈਏ?
ਅੰਦਰ ਮੈਂ ਕਹਿਣਾ ਸਹੀ ਲੱਗੂ ਜੀ।
ਅੰਦਰ ਲਾ ਦਿੰਨੇ ਆ ਹਨਾ,
ਹਾਂ, ਉਹਦੇ ਨਾਲ ਬਾਸ ਨਾਲ ਕਸੀ ਜਾਊ ਸਾਰੀ।
ਨਾਲੇ ਬਾਹਲੀ ਥਾਂ ਨਹੀਂ ਰੋਕਣੀ। ਫੱਟੇ ਬਈ ਆਪਾਂ ਕੱਟ ਕੇ ਇੱਧਰ ਰੱਖਤੇ ਤੇ ਆਹ ਜਾਲੀ ਬਈ ਇੰਨੀ ਕੱਟ ਕੇ ਇੱਥੇ ਸਾਈਜ਼ ਹਨਾ ਪੂਰਾ ਸੂਰਾ ਲਾਤਾ ਆਪਾਂ। ਤੇ ਹੁਣ ਜਿਹੜੀ ਆਹ ਜਾਲੀ ਆ, ਜਿਹੜੀ ਕੱਚੀ ਤਾਰ ਆਪਣੇ ਕੋਲੇ, ਇਹਦੇ ਨਾਲ ਇਹਨੂੰ ਬੰਨ ਦਾਂਗੇ ਇੱਥੋਂ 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 ਸਾਰੇ ਕਿਤੋਂ ਬੰਨ ਦਾਂਗੇ, ਜਮਾਂ ਫਿਕਸ ਕਰ ਦਾਂਗੇ। ਤੇ ਚਲੋ ਬਈ ਫਟਾਫਟ ਪਹਿਲਾਂ ਆਹ ਲਾ ਦਈਏ ਕੱਚੀ ਤਾਰ ਬੰਨ ਕੇ, ਇਹਨੂੰ ਡਨ ਕਰ ਦਈਏ ਕੰਮ ਛੇਤੀ ਛੇਤੀ ਇਹਦਾ। ਬਾਈ ਮੋਟਰ ਆਪਾਂ ਚਲਾਇਆ ਏ, ਹੁਣ ਆਪਾਂ ਉਧਰੋਂ ਖੋਲ ਦਿੰਨੇ ਆ ਹਨਾ, ਇੱਥੋਂ ਬੰਦ ਕਰ ਦਿੰਨੇ ਆ, ਉਧਰੋਂ ਖੁੱਲ ਕੇ ਉਧਰ ਪਾਣੀ ਆਜੂ ਪਾਈਪ 'ਚ। ਉਦੋਂ ਬਾਅਦ ਉਹ ਪਾਈਪ ਆਪਾਂ ਹੀਰ ਤੇ ਰਾਂਝੇ ਵਾਲੇ ਪੌਂਡ 'ਚ ਪਾ ਦਿੰਨੇ ਆ, ਪਾਣੀ ਇਹਨਾਂ ਨੂੰ ਭਰ ਦਿੰਨੇ ਆ। ਇਹ ਆਹ ਦੇਖੋ ਬਈ, ਇਹ ਇੱਥੋਂ ਇਹਨੂੰ ਖੋਲ ਦਿੰਨੇ ਆ ਤੇ ਪਾਣੀ ਇੱਧਰ ਆਜੂ, ਬਾਕੀ ਆਪਾਂ ਉਧਰੋਂ ਬੰਦ ਕਰ ਦਾਂਗੇ। ਚੱਕੋ ਬਈ, ਪੈਪ ਆਪਾਂ ਵਿੱਚ ਫਿੱਟਤੀ, ਹੁਣ ਉਹਨੂੰ ਉਧਰੋਂ ਬੰਦ ਕਰ ਦਿੰਨੇ ਆ, ਸਾਰਾ ਪ੍ਰੈਸ਼ਰ ਪਾਣੀ ਦਾ ਉਧਰ ਨੂੰ ਜਾਊਗਾ। ਏ ਚੱਕ ਬਈ ਰਾਂਝੇ, ਚੱਲ ਪਿਆ ਤੇਰਾ ਪਾਣੀ, ਹੁਣ ਭਰ ਜੂ ਪੌਂਡ ਤੇਰਾ 2 ਮਿੰਟਾਂ 'ਚ। ਲੋ ਬਈ, ਪਾਣੀ ਦਾ ਆ ਗਿਆ ਸਾਰਾ ਪ੍ਰੈਸ਼ਰ ਇੱਧਰ ਨੂੰ, ਹੁਣ ਭਰ ਦੂਗਾ ਇਹ। ਆ ਗਿਆ ਉਹ ਸਕੂਲੋਂ ਓਏ। ਚਲੋ ਬਈ ਪੌਂਡ ਨੂੰ ਭਰਨ ਦਿੰਨੇ ਆਪਾਂ। ਆਇਓ ਆਪਾਂ ਇੰਨੇ ਇੱਧਰ ਜਾਲੀ ਦੇਖ ਲੈਨੇ ਆ। ਅਮਨ ਉਹ ਲਾਈ ਜਾਂਦਾ ਸੀ ਉਹ ਤੇ, ਆ ਰਹਿ ਗਈ ਮਾੜੀ ਜੀ,
ਹਾਂਜੀ ਕੀਰਤ ਸਿੰਘ, ਕੈਸੇ ਹੋ?
ਇਧਰੋਂ ਇਧਰੋਂ ਰਹਿ ਗਈ ਬਈ, ਇਧਰੋਂ ਜਮਾ ਫਿੱਟ ਹੋ ਗਈ, ਵਿਚਾਲੋਂ ਵੀ ਹੋ ਗਈ।
ਕਰਤਾ ਇੱਧਰ ਹਵਾਦਾਰ ਕੰਮ ਹੈ,
Air conditioner ਬਣਾਤਾ ਦੇਖ ਪੂਰਾ।
ਲੱਭ ਕੇ ਦੱਸ ਤੈਨੂੰ ਮੰਨ ਜਾਣਗੇ।
ਖੋਲ ਕੇ ਦੇਖ ਲੈ ਜਾਲੀ ਨੂੰ, ਖੋਲ ਕੇ ਦੇਖ ਲੈ, ਇੰਨਾ ਚ ਦੇਖ ਲੈ, ਦੱਸ ਕਿਹੜਾ ਕਬੂਤਰ ਨਵਾਂ ਆਇਆ, ਦੱਸ ਕਿਹੜਾ।
ਖੋਲ ਕੇ ਦੱਸ ਨਾ ਫਿਰ। ਆ ਬੈਠਾ ਕੀ ਕਰੀਏ ਨਾ, ਉਰੇ ਤਾਂ ਬਾਹਲੇ ਕਬੂਤਰ ਨੇ, ਹੋਰ ਵੀ ਨੇ ਇੱਥੇ ਤਾਂ।
ਕੱਲ ਰਾਤ ਉੱਤੋਂ ਫੜਿਆ ਸੀ ਨਾ ਆਪਾਂ।
ਉਹ ਤਾਂ ਉੱਤੇ ਖੁੱਡੇ 'ਚ ਹੀ ਆ, ਇੱਥੇ ਦੱਸ ਕਿਹੜਾ ਲਿਆਂਦਾ?
ਉਹ ਉੱਥੇ ਹੀ ਹੈਗਾ।
ਆ ਐਸਾ।
ਕਿਹੜਾ?
ਆ ਵਾਲਾ, ਆ ਵਾਲਾ।
ਆਹਾ, ਹਾਂ, ਆਹੀ ਆ, ਆਹੀ ਆ।
ਪਹਿਲਾਂ ਪਤਾ ਮੈਨੂੰ।
ਪਹਿਲਾਂ ਦੱਸ ਹੈਗਾ ਤੈਨੂੰ।
ਜੇ ਕੀਰਤ ਤੈਨੂੰ ਨਾ ਦੱਸਦੇ ਫੇਰ ਨਹੀਂ ਤੈਨੂੰ ਪਤਾ ਲੱਗਣਾ ਸੀ, ਹਨਾ?
ਨਾ, ਮੈਨੂੰ ਪਤਾ ਚੱਲ ਜਾਣਾ ਸੀ।
ਫੇਰ ਟਾਈਮ ਲੱਗਦਾ ਥੋੜਾ ਜਿਹਾ।
ਬਾਈ ਜਿਵੇਂ ਪਾਣੀ ਦਾ ਲੈਵਲ ਉੱਤੇ ਆਇਆ, ਹੀਰ ਤੇ ਰਾਂਝਾ ਨਾਲ ਦੀ ਨਾਲ ਵੜ ਗਏ ਵਿੱਚ ਤੇ ਲਾਗੇ ਲਾਉਣ ਆਪਦੀਆਂ ਡੁਬਕੀਆਂ ਬਈ। ਉਹ ਪਾਣੀ 'ਚ ਬੜੀਆਂ ਰਹਿੰਦੀਆਂ, ਹਾਏ ਖੁਸ਼ ਹੋ ਗਈਆਂ ਬਈ। ਆਹ ਦੇਖੋ, ਉਹ ਪਾਣੀ 'ਚ ਬੜੀਆਂ ਰਹਿੰਦੀਆਂ ਨੇ, ਜਦੋਂ ਮੈਂ ਪਾਣੀ ਛਿੜਕਣ ਲੱਗਿਆ ਉੱਤੇ ਡਰ ਕੇ ਭੱਜ ਗਈਆਂ ਬਾਹਰ। ਚੱਲ ਨਹਾ ਲਓ, ਨਹਾ ਲਓ ਰਾਂਝੇ, ਵੜ ਜਾਓ, ਸ਼ਾਬਾਸ਼। ਚੱਲ ਚੱਲ ਹੀਰੇ, ਚੱਲ ਚੱਲ, ਸ਼ਾਬਾਸ਼। ਲਓ ਨਜ਼ਾਰੇ। ਤਾਂ ਬਈ ਕਈ ਸਾਰੇ ਬਾਈਆਂ ਦੇ ਕਮੈਂਟ ਸੀ ਬਈ, ਕਹਿੰਦੇ ਪੂਲ ਨੂੰ ਪੱਕਾ ਕਰ ਦਿਓ ਇਹਨਾਂ ਦੇ ਪੌਂਡ ਨੂੰ, ਇਹਦੇ ਅੰਦਰ ਆਪਾਂ ਕਿਸੇ ਹੋਰ ਤਰੀਕੇ ਦੇ ਪੱਥਰ ਲਾਵਾਂਗੇ, ਤਾਂ ਤੁਹਾਨੂੰ ਦਿਖਾਵਾਂਗੇ ਜਿਹੜੇ ਵੀ ਆਪਾਂ ਪੱਥਰ ਲਾਵਾਂਗੇ, ਤਾਂ ਉਸ ਤੋਂ ਬਾਅਦ ਇਹ ਸੋਹਣਾ ਲੱਗੂ। ਇੱਕ ਹਿਸਾਬ ਦਾ ਆਪਾਂ ਇਹਨੂੰ ਪੱਕਾ ਹੀ ਕਰਾਂਗੇ, ਪਰ ਆਪਾਂ ਪਲਾਸਟਰ ਨਹੀਂ ਕਰਦੇ, ਕੋਈ ਹੋਰ ਕਾਰਾਗਿਰੀ ਕਰਾਂਗੇ। ਤੇ ਮਿੱਤਰੋ ਜਾਲੀ ਵਾਲਾ ਕੰਮ ਆਲਮੋਸਟ ਹੋ ਗਿਆ ਬਈ। ਜਾਲੀ ਲਾ ਕੇ ਆਪਾਂ ਤਾਂ ਕੱਚੀ ਤਾਰ ਨਾਲ ਸਾਰੇ ਕਿਤੋਂ ਹਨਾ ਪੂਰੇ ਇਹਦੇ ਆ ਲਾਤੇ, ਜਿਵੇਂ ਟੁੱਚ ਲਾਤੇ ਇੱਥੇ ਇੱਥੇ ਤਾਂ ਹੀ ਸਾਰੇ ਕਿਤੇ ਥੱਲੇ ਲਾਤੇ। ਇਹ ਜਮਾ ਬਈ ਹੁਣ ਫਿਕਸ ਹੋ ਗਈ, ਜਮਾ ਨਹੀਂ ਹਲਦੀ। ਤੇ ਬਈ ਇਧਰੋਂ ਹੁਣ ਪੂਰੀ ਹਵਾ ਜਾਇਆ ਕਰੂਗੀ, ਇਧਰੋਂ ਵੀ ਆਹਾਂ ਹੁਣ ਨਾਲੇ ਖੁੱਡੇ 'ਚ ਗਰਮੈਸ਼ ਘਟ ਜਾਊਗੀ ਹਨਾ, ਤੇ ਨਾਲੇ ਇਹਨਾਂ ਨੂੰ ਚੰਗੀ ਹਵਾ ਆਇਆ ਕਰੂਗੀ। ਪੌਂਡ ਵੀਰੇ ਇਹਨਾਂ ਦਾ ਸਾਰਾ ਭਰ ਗਿਆ। ਚਲੋ ਆਪਾਂ ਇਹ ਪੈਪ ਚੱਕ ਕੇ ਇੱਥੋਂ ਤੇ ਇੱਧਰ ਛੱਡ ਦਿੰਨੇ ਆ, ਕੁਛ ਇੱਥੇ ਪੈ ਜਾਊਗਾ। ਬਈ ਇਹਨਾਂ ਦੇ ਕੰਮ ਦੇਖੋ, ਦੇਖੋ ਕਿੰਨੀਆਂ ਖੁਸ਼ ਹੋ ਰਹੀਆਂ ਨੇ, ਮੈਂ ਦਿਖਾਉਣਾ ਤੁਹਾਨੂੰ। ਹੁਣ ਵੀ ਉਰੇ ਨੱਚੀ ਜਾਂਦੀਆਂ ਸੀਗੀਆਂ ਬਾਹਰ ਨਿਕਲ ਕੇ, ਮੈਂ ਅੰਦਰ ਸੀ ਖੁੱਡੇ ਦੇ, ਨਹੀਂ ਤੁਹਾਨੂੰ ਦਿਖਾਉਂਦਾ ਸਾਰਾ ਸੀਨ ਇਹਨਾਂ ਦਾ। ਇੱਧਰ ਬਾਈ ਦੇਖ ਲੈਨੇ, ਆਂਡਾ ਦਿੱਤਾ ਪਿਆ ਬਾਈ। ਓਹੋ, ਆਂਡਾ ਕੀ ਦਿੱਤਾ ਪਿਆ ਬਈ, ਉਹਦੇ ਵਾਲਾ ਕੰਮ ਫੇਰ ਕਰ ਰੱਖਿਆ ਬਈ। ਮੁਰਗੀਆਂ ਨੇ ਆਂਡਾ ਭੰਨ ਕੇ ਆਪਦਾ ਪੀ ਲਿਆ ਬਈ ਅੱਜ ਫੇਰ। ਤੇ ਇਹਨਾਂ ਨੂੰ ਕਿਵੇਂ ਰੋਕਿਆ ਜਾਵੇ, ਆਹ ਗੱਲ ਬਾਈ ਜ਼ਰੂਰ ਦੱਸਿਓ ਕਮੈਂਟ ਕਰਕੇ। ਚਲੋ ਬਈ ਇਹਨੂੰ ਸੁੱਟ ਦਿੰਨੇ ਆਪਾਂ ਇੱਧਰ। ਆ ਬਾਈ ਕੁਛ ਕੱਦੂ ਕਾਦੂ ਨੇ ਸਬਜ਼ੀਆਂ ਦੇ ਬਚੇ ਹੋਏ ਹਨਾ, ਤਾਂ ਆਪਣੇ ਅਸੀਲਾਂ ਨੂੰ ਪਾ ਦਿੰਨੇ ਆ। ਆਜੋ ਬਈ, ਆਜੋ ਆਜੋ ਆਜੋ, ਚੱਕ ਦੋ ਫੱਟੇ। ਖਾ ਲਈ ਇਹਨੇ ਦਹੀਂ? ਖਾ ਲਈ? ਰਹਿੰਦੀ ਆ? ਚੱਲ ਖਾ ਲੂ, ਕੋਈ ਨਹੀਂ। ਐਂ ਕਾਹਤੋਂ ਖਿੱਚ ਰੱਖੀ ਆ ਇਹ?
ਖਵਾ ਦੇ, ਖਵਾ ਦੇ। ਇੱਧਰ ਮਿੱਤਰੋ ਮੇਰੇ ਕੋਲੇ ਬਈ ਦਹੀਂ ਦੇ ਵਿੱਚ ਥੋੜਾ ਜਿਹਾ ਪਾਣੀ ਪਾਇਆ ਹੋਇਆ, ਕੱਚੀ ਲੱਸੀ ਬਣਾਈ ਹੋਈ ਆ, ਆਪਣੇ ਜੈਕ ਨੂੰ ਦੇ ਦਿੰਨੇ ਆਪਾਂ, ਇਹ ਪੀ ਲੂਗਾ ਵਿਚਾਰਾ। ਚੱਕ ਦੇ ਬਈ ਫੱਟੇ ਮੁੰਡਿਆ। ਤੇ ਬਈ ਆਪਣੀ ਬੈਲਾ ਨੂੰ ਆਪਾਂ ਬਾੜ ਦਿੰਨੇ ਆ ਪਿੰਜਰੇ ਦੇ ਵਿੱਚ। ਆ ਜਾ ਬੈਲਾ, ਅੰਦਰ ਆ ਜਾ। ਚੱਲ ਚੱਲ ਚੱਲ, ਆਪਦੇ ਅੰਦਰ ਚੱਲ ਘਰ 'ਚ। ਚਲੋ ਜੀ ਅੰਦਰ ਚਲੋ, ਅੰਦਰ ਅੰਦਰ ਅੰਦਰ, ਸ਼ਾਬਾਸ਼। ਬੈਲਾ ਬਾੜਤੀ ਬਈ ਆਪਾਂ ਪਿੰਜਰੇ ਦੇ ਅੰਦਰ, ਚਲੋ ਬੰਦ ਕਰਦੇ ਆਂ। ਇੱਧਰ ਬਈ ਹਸਕੀ ਆਪਣਾ ਜੈਕ ਆਪਦੀ ਲੱਸੀ ਪੀਣ ਲੱਗਿਆ ਹੋਇਆ। ਇੱਧਰ ਬਈ ਆਪਾਂ ਜੁਗਨੂ ਤੇ ਉਹਨਾਂ ਦੇ ਪਾਣੀ ਪੂਣੀ ਦੇਖ ਲਈਏ ਪਿਆ ਕਿ ਨਹੀਂ। ਤਾਂ ਬਈ ਆਂਡਾ ਵੀ ਦੇ ਰੱਖਿਆ ਜੁਗਨੂ ਹੋਰਾਂ ਦੀ ਮਾਂ ਨੇ, ਆ ਵੀ ਆਪਾਂ ਚੱਕ ਲੈਨੇ ਆ ਮਿੱਤਰੋ। ਆ ਲਓ ਬਈ, ਪੀਓ ਤਾਜ਼ਾ ਤਾਜ਼ਾ ਪਾਣੀ, ਫਰੈਸ਼ ਫਰੈਸ਼, ਠੰਡਾ ਠੰਡਾ। ਚੱਕੋ ਬਈ, ਬੰਦ ਕਰਦੇ ਆ ਮਿੱਤਰੋ। ਬਈ ਆ ਮੈਂ ਦਾਣੇ ਲਿਆਇਆ ਉੱਤੇ, ਜਿਹੜਾ ਆਪਾਂ ਕਬੂਤਰ ਆਪਣਾ ਰਾਤ ਫੜਿਆ ਸੀ ਉੱਥੋਂ ਹਨਾ, ਤਾਂ ਬਈ ਉਹਨੂੰ ਆਪਾਂ ਦਾਣੇ ਪਾ ਦਿੰਨੇ ਆ। ਤਾਂ ਬਈ ਮੈਂ ਇੱਕ ਗੱਲ ਹੋਰ ਸੋਚੀ ਆ ਬਈ, ਆਹ ਕਬੂਤਰ ਨੂੰ ਹਨਾ ਲਕਵਾ ਗਾ, ਤੇ ਬਈ ਆਹ ਕਬੂਤਰ ਨੂੰ ਆਪਾਂ ਇੱਥੇ ਹੀ ਰੱਖ ਲੈਨੇ ਆ। ਇਹ ਆਪਣਾ ਪੁਰਾਣਾ ਖੁੱਡਾ ਗਾ, ਤਾਂ ਇਹਨੂੰ ਆਪਾਂ ਥੱਲੇ ਨਹੀਂ ਲੈ ਕੇ ਜਾਂਦੇ। ਆਹ ਕਬੂਤਰ ਦਾ ਆਪਾਂ ਇਸੇ ਖੁੱਡੇ 'ਚ ਟਰੀਟਮੈਂਟ ਕਰਾਂਗੇ, ਇੱਥੇ ਰੱਖ ਕੇ ਇਹਦਾ ਇੱਥੇ ਹੀ ਇਲਾਜ ਕਰ ਦਾਂਗੇ। ਉਸ ਤੋਂ ਬਾਅਦ ਬਈ ਹੁਣ ਇਹਦਾ ਆਪਾਂ ਦੇਖਦੇ ਹਾਂ ਕੀ ਹਾਲ ਚਾਲ ਹੈ ਇਹਦੇ। ਇੱਥੇ ਦਾਣੇ ਖੰਡਿਆ ਦਿੰਨੇ ਆ ਇਹਨੂੰ, ਇੱਥੇ ਦਾਣੇ ਦੂਣੇ ਖਾ ਲੂ ਆਪਦੇ। ਆ ਜਾ, ਭੁੱਖ ਲੱਗ ਰਹੀ ਹੈ ਇਹਨੂੰ। ਤਾਂ ਮਿੱਤਰੋ ਲੱਗ ਗਿਆ ਖਾਣ। ਬਾਕੀ ਬਈ ਆਪਾਂ ਕਰਾਂਗੇ ਇਹਦਾ ਟਰੀਟਮੈਂਟ ਜ਼ਰੂਰ, ਠੀਕ ਕਰਾਂਗੇ ਇਹਨੂੰ। ਬੱਚਾ ਵਧੀਆ, ਇਹ ਵਧੀਆ ਉੱਡਿਆ ਕਰੂਗਾ। ਤਾਂ ਬਈ ਤੁਸੀਂ ਦਵਾਈ ਦੱਸਿਓ ਸਾਰੇ ਜਾਣੇ ਹਨਾ, ਇਹਨੂੰ ਕਿਹੜੀ ਦਵਾਈ ਇਹੋ ਜਿਹੀ ਦੇਈਏ ਜਿਹਦੇ ਨਾਲ ਇਹ ਠੀਕ ਠਾਕ ਹੋ ਜੇ ਜਮਾ। ਬਸ ਕੋਈ ਇਹੋ ਜਿਹੀ ਦਵਾਈ ਦੱਸਿਓ ਜਿਹਦੇ ਨਾਲ ਪੱਕਾ ਇਲਾਜ ਹੋਵੇ ਹਨਾ ਲਕਵੇ ਦਾ। ਪਾਣੀ ਬਈ ਇਹਦੇ ਕੋਲੇ ਪਿਆ, ਦਾਣੇ ਪਾਤੇ। ਤੇ ਚਲੋ ਮਿੱਤਰੋ ਇਹਨੂੰ ਆਪਾਂ ਬੰਦ ਕਰਦੇ ਆਂ। ਇਹਦਾ ਹੁਣ ਇੱਥੇ ਹੀ ਹੋਇਆ ਕਰੂ ਦਾਣਾ ਪਾਣੀ, ਇਹਦੀ ਰਿਹਾਇਸ਼ ਇੱਥੇ ਹੀ ਹੋਊਗੀ ਉੱਤੇ ਹੁਣ। ਤੇ ਚਲੋ ਮਿੱਤਰੋ ਇਹਦਾ ਆ ਵੀ ਭੇਟ ਦਿੰਨੇ ਆਪਾਂ। ਕਬੂਤਰ ਤਾਂ ਮਿੱਤਰੋ ਆਪਾਂ ਇੱਥੇ ਵੀ ਰੱਖ ਲਈਏ ਹਨਾ। ਪਹਿਲਾਂ ਮੈਂ ਰੱਖੇ ਹੋਏ ਸੀ ਉਰੇ 50 55 ਕਬੂਤਰ ਸੀ ਮੇਰੇ ਕੋਲੇ ਆ ਖੁੱਡੇ 'ਚ, ਤਾਂ ਵਧੀਆ ਰਹਿੰਦੇ ਨੇ ਕਬੂਤਰ। ਤੇ ਨਾ ਕਬੂਤਰ ਇੱਥੋਂ ਟੱਪਦਾ ਗਾ, ਉਹ ਖੂੰਜੇ 'ਚ ਮੈਂ ਛਾਤਰੀ ਲਾ ਦਿੰਦਾ ਸੀ। ਉਰੇ ਬਈ ਕਲੰਪ ਹਜੇ ਵੀ ਲੱਗੇ ਹੋਏ ਨੇ, ਆਹ ਦੇਖੋ। ਤਾਂ ਉਰੇ ਮੈਂ ਛਾਤਰੀ ਲਾ ਦਿੰਦਾ ਸੀ, 3 ਦਿਨ 4 ਦਿਨ ਕਬੂਤਰ ਨੂੰ ਛਾਤਰੀ ਤੇ ਬੰਨ੍ਹ ਕੇ ਉਡਾ ਦਿੰਦਾ ਸੀ, ਕਬੂਤਰ ਕਦੇ ਭੱਜੇ ਹੀ ਨਹੀਂ ਸੀ। ਕਬੂਤਰ ਜਿਹੜੇ ਆਪਣੇ ਬੱਚੇ ਟੱਪਦੇ ਆ ਨਾ ਬਈ, ਇੱਕ ਤਾਂ ਉਹ ਥੱਲੇ ਆ ਆਪਣਾ ਜੁਗਾੜ ਹਨਾ, ਥੱਲੇ ਕਰਕੇ ਉਹ ਛੇਤੀ ਛੇਤੀ ਉਤਰਦੇ ਨਹੀਂ ਹੈਗੇ। ਇੱਧਰ ਨਿੰਮ ਆ ਗਏ ਵੱਡੇ ਵੱਡੇ ਹਨਾ, ਪਿੱਪਲ ਆ ਗਿਆ, ਉਹਦੇ ਕਰਕੇ ਥੋੜਾ ਜਿਹਾ ਚੱਕਰ ਪੈ ਜਾਂਦਾ। ਉਰੇ ਤਾਂ ਕਬੂਤਰ ਬਾਹਲਾ ਸੌਖਾ ਲੱਗਦਾ ਗਾ। ਉਦੋਂ ਬਾਅਦ ਬਈ ਆ ਸੋਲਰ ਪਲਾਂਟ ਲੱਗ ਗਏ ਹਨਾ, ਜਦੋਂ ਪਲੇਟਾਂ ਜੀਆਂ ਲੱਗ ਗਈਆਂ, ਹੁਣ ਕਬੂਤਰਾਂ ਦੇ ਬਾਹਰ ਨਿਕਲਣ ਨੂੰ ਜਗ੍ਹਾ ਨਹੀਂ ਹੈਗੀ, ਨਹੀਂ ਤਾਂ ਆਪਾਂ ਇੱਥੇ ਵੀ ਰੱਖਣੇ ਸੀ ਕਬੂਤਰ, ਪੱਕਾ ਰੱਖਦੇ ਹਨਾ।
ਮੈਂ ਸੋਚਿਆ ਨਾ ਸਾਰੇ ਕਬੂਤਰਾਂ ਨਾਲ।
ਸਾਰੇ ਕਬੂਤਰ ਨਹੀਂ ਲੋਟ ਆਉਣੇ ਇੱਥੇ, ਨਹੀਂ ਲੋਟ ਆਉਂਦੇ ਮਿੱਤਰੋ।
ਕਿਆ?
ਇੱਧਰ ਬਈ ਆਪਾਂ ਟੋਕਰੀ ਰੱਖਤੀ, ਇਹਦੇ ਵਿੱਚ ਨੇ ਬਈ ਸਬਜ਼ੀ ਦੇ ਛਿਲਕੇ। ਹੁਣ ਆਪਣੇ ਸਾਰੇ ਮੁਰਗੇ ਤੇ ਚੂਚੇ ਖਾ ਲੈਣਗੇ, ਉਦੋਂ ਬਾਅਦ ਆਪਾਂ ਚੱਕ ਦਾਂਗੇ। ਆਓ ਜੋ ਬਈ, ਚਲੋ ਚਲੋ ਚਲੋ, ਖਾ ਲਓ ਖਾ ਲਓ ਖਾ ਲਓ, ਚੱਕੋ ਮਿੱਤਰੋ। ਆ ਵਾਧੂ ਪਾਤਾ ਬਈ ਹਰਾ, ਖਰਗੋਸ਼ ਖਾ ਲੈਣਗੇ, ਨਾਲੇ ਚੂਚੇ ਖਾ ਲੈਣਗੇ ਆਪਣੇ। ਆ ਦੇਖੀ ਪਤੰਦਰ ਜਮਾਂ ਨਹੀਂ ਡਰੀ ਜਾਂਦਾ ਮੇਰੇ ਕੋਲੋਂ। ਤੇ ਚਲੋ ਬਈ ਆਪਾਂ ਦੂਜੇ 'ਚ ਵੀ ਪਾ ਦਿੰਨੇ ਆ। ਲਓ ਜੀ, ਦੋਨੇ ਕੁੰਡੇ ਆਪਾਂ ਪਾਣੀ ਦੇ ਭਰਤੇ, ਦਾਣੇ ਦੀ ਟਰੇ ਭਰਤੀ।
ਆ ਸੀ ਮਿੱਤਰੋ ਆਪਣੀ ਅੱਜ ਦੀ ਵੀਡੀਓ। ਵੀਡੀਓ ਸੋਹਣੀ ਲੱਗੀ ਹੋਵੇ ਤਾਂ ਬਾਈ ਲਾਈਕ ਜ਼ਰੂਰ ਕਰ ਲਿਓ, ਨਾਲੇ ਚੈਨਲ ਸਬਸਕ੍ਰਾਈਬ ਕਰ ਲਿਓ ਆਪਣਾ ਟਿਕਾ ਕੇ। ਮਿਲਦੇ ਹਾਂ ਨਵੀਂ ਵੀਡੀਓ 'ਚ ਨਵੇਂ ਟੌਪਿਕ ਤੇ। ਰੱਬ ਰਾਖਾ ਜੱਟੋ।